ਹਾਂਜੀ, ਕੀ ਨਾਮ ਹੈ ਮੈਡਮ?
ਮੇਰਾ ਨਾਮ ਜਸਪਿੰਦਰ ਕੌਰ ਹੈ ਜੀ।
ਜੀ।
ਤੇ ਮੈਂ ਮਹਿਲਾ ਵਿੰਗ ਕਾਂਗਰਸ ਦੀ ਸਿਟੀ ਪ੍ਰੈਜ਼ੀਡੈਂਟ ਹਾਂ।
ਜੀ।
ਤੇ ਅਸੀਂ ਅੱਜ ਇੱਕ ਮੈਮੋਰੰਡਮ ਦੇਣ ਆਏ ਸੀ ਡੀਸੀ ਮੈਮ ਨੂੰ।
ਹਾਂਜੀ।
ਕੱਲ ਨੂੰ ਅਸੀਂ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ, ਜਿਹੜਾ ਕਲਕੱਤਾ ਦੇ ਵਿੱਚ ਬਹੁਤ ਹੀ ਇੱਕ ਦੁਖਦਾਈ ਘਟਨਾ ਹੋਈ ਹੈ ਇੱਕ ਬੱਚੀ ਦੇ ਉੱਪਰ। ਜਿਹੜੇ ਡਾਕਟਰ ਬੱਚੀ ਸੀ, ਜਿਹੜੇ ਡਾਕਟਰ ਹੁੰਦੇ ਆ, ਦੇਖੋ, ਸਾਡੀ ਜਾਨ ਬਚਾਉਣ ਦੇ ਲਈ ਦਿਨ ਰਾਤ ਇੱਕ ਕਰ ਦਿੰਦੇ ਆ, ਤੇ ਉਹ ਆਪਣੀ ਇੰਨੀ ਲੰਬੀ ਡਿਊਟੀ ਦੇ ਵਿੱਚ ਜੇ 4 ਮਿੰਟ ਕੋਈ ਰੈਸਟ ਕਰਨ ਵੀ ਚੱਲ ਜਾਂਦਾ ਤੇ ਉਹ ਸੇਫ ਨਹੀਂ ਹੈ। ਬਹੁਤ ਜ਼ਿਆਦਾ ਘਿਨਾਉਣੀ ਹਰਕਤ ਕੀਤੀ ਹੈ। ਅਸੀਂ ਉਸੇ ਸੰਬੰਧ ਦੇ ਵਿੱਚ ਕੱਲ ਨੂੰ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ ਸ਼ਾਮੀ 6, 6:30 ਵਜੇ, ਤੇ ਜਿਹਦੇ ਨਾਲ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਉਸ ਮਹਿਲਾ ਦੀ ਆਤਮਿਕ ਸ਼ਾਂਤੀ ਦੇ ਲਈ ਆਪਾਂ ਅਰਦਾਸ ਕਰਾਂਗੇ ਤੇ ਆਪਣੇ ਸ਼ਹਿਰ ਵਾਸੀਆਂ ਨੂੰ, ਆਮ ਜਨਤਾ ਨੂੰ ਰਿਕੁਐਸਟ ਕਰਾਂਗੇ ਕਿ ਉਹ ਸਾਡਾ ਪੂਰਾ ਸਾਥ ਦੇਣ, ਤਦ ਕਿ ਅਸੀਂ ਇੱਕ ਆਵਾਜ਼ ਉਠਾ ਸਕੀਏ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੀ ਆਮ ਜਨਤਾ ਨੂੰ ਸਤਿ ਸ਼੍ਰੀ ਅਕਾਲ। ਸਰ, ਗੱਲ ਸਾਰੀ ਇਹ ਹੈਗੀ ਹੈ ਕਿ ਜੋ ਅਸੀਂ ਅੱਜ ਮੈਮੋਰੰਡਮ ਦੇਣ ਆਏ ਸੀ ਡੀਸੀ ਮਿੱਤਲ ਮੈਡਮ ਨੂੰ, ਉਹ ਸੀਗਾ ਸਾਡੇ ਇਸ ਦੇ ਰਿਗਾਰਡਿੰਗ ਕਿ ਜੋ ਕਲਕੱਤਾ ਵਿੱਚ ਲੇਡੀ ਡਾਕਟਰ ਆਪਣੀ ਮੋਮਿਤਾ ਦੇਵਨਾਥ ਦੇ ਨਾਲ ਜੋ ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਉਹਦਾ ਗੈਂਗ ਰੇਪ ਕਰਕੇ ਉਹਦਾ ਕਤਲ ਕੀਤਾ ਗਿਆ, ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕੀਤਾ ਗਿਆ ਕਿ ਉਹ ਸਾਡੇ ਕੋਲ ਸਹਿ ਨਹੀਂ ਹੋ ਰਿਹਾ ਸੀ। ਅਸੀਂ ਉਹਦੇ ਰਿਗਾਰਡਿੰਗ ਕੈਂਡਲ ਮਾਰਚ ਵਾਸਤੇ ਮੈਮੋਰੰਡਮ ਦੇਣ ਆਏ ਸੀਗੇ। ਤਾਂ ਉਹ ਆਮ ਜਨਤਾ ਨੂੰ ਮੇਰੀ ਅਪੀਲ ਹੈ ਕਿ ਪਲੀਜ਼ ਸਾਡਾ ਸਾਥ ਦੇਣ। ਇਹ ਉਹ ਬੇਟੀ ਨਹੀਂ, ਸਭ ਦੀ, ਸਾਡੀਆਂ ਬੇਟੀਆਂ ਨਾਲ ਵੀ ਇਦਾਂ ਹੋ ਸਕਦਾ। ਅਸੀਂ ਆਪਣੇ ਲਈ ਵੀ ਖੜੇ ਹੋਣਾ ਆ ਤਾਂ ਕਿ ਸਾਡੀਆਂ ਵੀ ਬੇਟੀਆਂ ਸੇਫ ਹੋਣ ਕੱਲ ਨੂੰ ਅਸੀਂ ਕਿਤੇ ਜਦੋਂ ਜਾਈਏ ਤਾਂ। ਤੇ ਇਸ ਲਈ ਪਲੀਜ਼ ਸਾਰੇ ਜਾਣੇ ਸਾਡਾ ਸਾਥ ਦਿਓ। ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ। ਅਸੀਂ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਤੇ ਉਹਨਾਂ ਨੂੰ ਨਿਆਂ ਦਿਵਾਉਣ ਵਾਸਤੇ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਹੀ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਅਸੀਂ ਉਹਨਾਂ ਨੂੰ ਨਿਆਂ ਦਿਵਾਉਣ ਵਿੱਚ ਕੁਝ ਉਹਨਾਂ ਦਾ ਸਹਿਯੋਗ ਕਰ ਸਕੀਏ।
ਕੈਂਡਲ ਮਾਰਚ ਕਿੱਥੋਂ ਕੱਢਿਆ ਜਾ, ਕਿੱਥੇ ਤੱਕ ਕੱਢਣਾ ਜੀ?
ਸਰ, ਇਹ ਕੈਂਡਲ ਮਾਰਚ ਅਸੀਂ ਕੱਢਣੀ ਹੈਗੀ ਆ ਕਾਂਗਰਸ ਭਵਨ ਤੋਂ ਲੈ ਕੇ, ਕਾਂਗਰਸ ਦਫ਼ਤਰ ਤੋਂ ਲੈ ਕੇ ਅਸੀਂ ਕੱਢਣੀ ਰਾਮਗੜੀਆ ਚੌਂਕ ਤੱਕ, ਕੱਲ ਸ਼ਾਮ ਨੂੰ 6:30 ਵਜੇ ਤੋਂ ਲੈ ਕੇ।
ਕਿੰਨੀ ਤਰੀਕ, ਕਿੰਨੀ ਤਰੀਕ ਜੀ?
ਤਰੀਕ 20/8, ਦਿਨ ਮੰਗਲਵਾਰ। ਤੇ ਆਮ ਜਨਤਾ ਤੋਂ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਪਲੀਜ਼ ਸਾਡਾ ਸਾਥ ਦੇਣ। ਉਹਨਾਂ ਦੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈ ਤਾਂ ਕਿ ਅਸੀਂ ਅੱਗੇ ਜਾ ਕੇ ਡਾਕਟਰ ਮਮਤਾ ਰਾਓ ਲਈ ਅਨਿਆਏ ਦਵਾ ਸਕੀਏ, ਜੋ ਕਿ ਉਹਨਾਂ ਨੂੰ ਅਨਿਆਏ ਹੋਇਆ, ਨਿਆਏ ਦਵਾ ਸਕੀਏ।